Sukhbir Badal ਵੱਲੋਂ ਆਪਣੀ ਰੈਲੀ 'ਚ ਦਿੱਤੇ ਇੱਕ ਬਿਆਨ ਤੇ ਹੁਣ Giani Harpreet Singh ਵੱਲੋਂ ਵੀ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਗਈ ਹੈ। ਉਹਨਾਂ ਨੇ ਲਿਖਿਆ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਮੰਨਦੇ ਹਨ ਕਿ ਗਲਤੀ ਮੇਰੇ ਕੋਲੋਂ ਹੋਈ ਹੈ, akali dal ਕੋਲੋਂ ਨਹੀਂ, ਤਾਂ ਉਹਨਾਂ ਨੂੰ ਤੁਰੰਤ akali dal ਛੱਡ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਗਲਤੀ ਦੀ ਸਜ਼ਾ ਸਮੁੱਚਾ akali dal ਅਤੇ ਪੰਥ ਭੁਗਤ ਰਿਹਾ ਹੈ। ਉਹਨਾਂ ਨੇ ਆਪਣੇ ਹਉਮੈ ਵਿੱਚ ਅਕਾਲ ਤਖਤ ਸਾਹਿਬ ਦੀ, ਪੰਥ ਦੀ ਕਿਸੇ ਦੀ ਆਵਾਜ਼ ਨਹੀਂ ਸੁਣੀ। ਨੀਤੀ ਮੁਤਾਬਕ ਜਿਸ ਭਾਰ ਕਾਰਨ ਕਿਸ਼ਤੀ ਡੁੱਬਦੀ ਹੋਵੇ, ਉਸ ਭਾਰ ਨੂੰ ਪਾਸੇ ਕਰਕੇ ਕਿਸ਼ਤੀ ਬਚਾਉਣ ਦਾ ਸਿਆਣਪ ਹੈ। ਸੁਖਬੀਰ ਸਿੰਘ ਬਾਦਲ ਨੇ ਇੱਕ ਨਹੀਂ ਕਈ ਗਲਤੀਆਂ ਕੀਤੀਆਂ ਤੇ ਹੁਣ ਵੀ ਕਰ ਰਹੇ ਹਨ ਅਤੇ ਅੱਗੇ ਵੀ ਕਰਨ ਦੀ ਸੰਭਾਵਨਾ ਹੈ। ਇਸ ਲਈ ਪੰਥ ਤੇ ਪੰਜਾਬ ਦੀ ਸੁਖਬੀਰ ਸਿੰਘ ਬਾਦਲ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਅਸਤੀਫਾ ਦੇ ਕੇ akali dal ਨੂੰ ਸਾਹ ਲੈਣ ਯੋਗਾ ਕਰਨ, ਤਾਂ ਜੋ ਦੇਸ਼ ਦੀ ਸਭ ਤੋਂ ਪੁਰਾਣੀ ਅਤੇ ਪੰਜਾਬ ਦੀ ਖੇਤਰੀ ਪਾਰਟੀ ਬਚ ਸਕੇ। ਤਾਂ ਇਹ ਗੱਲਾਂ ਸੁਖਬੀਰ ਸਿੰਘ ਬਾਦਲ ਲਈ Giani Harpreet Singh ਵੱਲੋਂ ਲਿਖੀਆਂ ਗਈਆਂ ਨੇ, ਜਿਸ ਦੇ ਵਿੱਚ Giani Harpreet Singh ਨੇ ਸੁਖਬੀਰ ਸਿੰਘ ਬਾਦਲ ਦੇ ਬੀਤੇ ਕੱਲ ਰੈਲੀ 'ਚ ਦਿੱਤੇ ਇੱਕ ਬਿਆਨ ਦੇ ਉੱਤੇ ਇਹ ਬਿਆਨ ਦਿੱਤਾ ਹੈ, ਜਿਸ 'ਚ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀਗਾ, ਮੇਰੇ ਤੋਂ ਸ਼ਾਇਦ ਗਲਤੀਆਂ ਹੋਈਆਂ ਹੋਣਗੀਆਂ ਪਰ ਸਜ਼ਾ akali dal ਨੂੰ ਨਾ ਦਿਓ। ਤਾਂ ਇਸੇ ਤੇ harpreet singh ਨੇ ਕਿਹਾ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਤੋਂ ਗਲਤੀਆਂ ਹੋਈਆਂ ਨੇ ਤਾਂ ਤੁਸੀਂ ਖੁਦ ਅਸਤੀਫਾ ਦੇ ਕੇ akali dal ਤੋਂ ਬਾਹਰ ਹੋ ਜਾਓ, ਤਾਂ ਕਿ akali dal ਨੂੰ ਬਚਾਇਆ ਜਾ ਸਕੇ। ਜ਼ਿਕਰੇ ਖਾਸ ਹੈ ਕਿ ਲਗਾਤਾਰ sukhbir badal ਖਿਲਾਫ Giani Harpreet Singh ਨਿੱਤਰੇ ਹੋਏ ਨੇ ਤੇ ਲਗਾਤਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਚੱਲ ਰਹੀ 5 ਮੈਂਬਰੀ ਕਮੇਟੀ ਵੀ akali dal ਦੀ ਨਵੀਂ ਭਰਤੀ ਕਰ ਰਹੀ ਹੈ ਤੇ ਉਧਰ ਹੀ sukhbir badal ਲਗਾਤਾਰ ਪਾਰਟੀ ਨੂੰ ਲੈ ਕੇ ਚਿੰਤਤ ਨਜ਼ਰ ਆ ਰਹੇ ਨੇ ਤੇ ਲਗਾਤਾਰ ਰੈਲੀਆਂ ਕਰਕੇ ਤਰਨਤਾਰਨ ਦੀ ਚੋਣ ਨੂੰ ਭਖਾ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ 'ਚ ਕੀ ਨਵਾਂ ਮੋੜ ਆਉਂਦਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।